ਮੇਰੇ ਵੱਲੋਂ ਮੇਰੇ ਵੀਰਾਂ ਤੇ ਭੈਣਾਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅੱਜ ਹੈਗਾ ਦਿਨ ਆਪਣਾ ਛੇਵਾਂ। ਸਵੇਰੇ ਸਵੇਰੇ ਉੱਠ ਕੇ ਗਏ ਆਪਾਂ ਢਾਬੇ 'ਤੇ। ਢਾਬੇ 'ਤੇ ਜਾ ਕੇ ਟੇਕਿਆ ਆਪਾਂ ਸੂਰਜ ਦੇਵਤਾ ਨੂੰ ਮੱਥਾ। ਮੱਥਾ ਟੇਕ ਕੇ ਖੋਲ੍ਹੀ ਆਪਾਂ ਢਾਬਾ। ਉਸ ਤੋਂ ਬਾਅਦ ਕੀਤੀ ਆਪਾਂ ਸਫਾਈ, ਸਾਰਾ ਕੱਢ ਲਿਆ ਸੀ ਸਮਾਨ ਬਾਹਰ। ਉਸ ਤੋਂ ਬਾਅਦ ਨਾਲ ਹੀ ਆ ਗਿਆ ਸੀ ਔਡਰ। ਫਿਰ ਆਪਾਂ ਕਰਿਆ ਔਡਰ ਤਿਆਰ ਪਰੌਂਠਿਆਂ ਦਾ, ਨਾਲ ਹੀ ਧਰਤੀ ਸੀ ਆਪਾਂ ਦਾਲ। ਦਾਲ ਧਰ ਕੇ ਫਿਰ ਆ ਗਿਆ ਸੀ ਮਿਕਸ ਪਰੌਂਠਿਆਂ ਦਾ ਔਡਰ। ਫਿਰ ਬਣਾਏ ਆਪਾਂ ਮਿਕਸ ਪਰੌਂਠੇ, ਉਹ ਵੀ ਦੇਸੀ ਘਿਓ ਨਾਲ। ਦੇਸੀ ਘਿਓ ਲਾ ਕੇ ਬਣਾਏ ਪਰੌਂਠੇ। ਫਿਰ ਕੀਤੇ ਆਪਾਂ ਪੈਕਿੰਗ। ਉਸ ਤੋਂ ਬਾਅਦ ਆ ਗਿਆ ਸੀ ਦੁਪਹਿਰ ਦਾ ਟਾਈਮ। ਫਿਰ ਬਣਾਈ ਆਪਾਂ ਰੋਟੀ, ਨਾਲ ਹੀ ਭੁੰਨਿਆ ਆਪਾਂ ਦਾਲ ਦਾ ਤੜਕਾ। ਦਾਲ ਬਣ ਕੇ ਹੋ ਗਈ ਸੀ ਰੈਡੀ। ਇਹ ਉਹੀ ਦਾਲ ਆ ਮੇਰੇ ਪੰਜਾਬੀ ਵੀਰਿਓ, ਜਿਹੜੇ ਕਹਿੰਦੇ ਆ ਲੰਗਰ 'ਚ ਬੈਠੇ ਨੂੰ ਚੇਤਾ ਤੇਰਾ ਆ ਗਿਆ, ਮੈਂ ਲੈਣੀ ਨਹੀਂ ਸੀ ਦਾਲ, ਬਾਬਾ ਦਾਲ ਹੋਰ ਪਾ ਗਿਆ। ਫੇਰ ਕਰੀ ਆਪਾਂ ਪੈਕਿੰਗ। ਉਸ ਤੋਂ ਬਾਅਦ ਸਰੀਰ ਮੰਗਣ ਲੱਗ ਗਿਆ ਸੀ ਚਾਹ। ਚਾਹ ਪੀ ਕੇ ਫੇਰ ਸਰੀਰ ਉੱਠ ਖੜ੍ਹਿਆ ਵੀ ਮੱਲਾ ਕਰ ਲਾ ਕੰਮ ਹੁਣ ਸਾਰਾ, ਆਪਣੇ ਬਹਿਣ ਦਾ ਕੰਮ ਨਹੀਂ ਹੈਗਾ ਕੋਈ। ਉਸ ਤੋਂ ਬਾਅਦ ਆਪਾਂ ਧਰੀ ਦਾਲ। ਦਾਲ ਧਰ ਕੇ ਫੇਰ ਕੀਤੀ ਆਪਾਂ ਪੈਕਿੰਗ। ਪੈਕਿੰਗ ਕਰਦੇ ਕਰਦੇ ਨਾਲ ਹੀ ਬਣਾਈ ਆਪਾਂ ਰੋਟੀ। ਇਹ ਹੋ ਗਈ ਸੀ ਬਣ ਕੇ ਤਿਆਰ। ਉਸ ਤੋਂ ਬਾਅਦ ਸੀ ਆਪਾਂ ਨੂੰ ਅਚਾਰ ਦਾ ਔਡਰ। ਫੇਰ ਆਪਾਂ ਪੈਕਿੰਗ ਕੀਤਾ ਅਚਾਰ। ਅਚਾਰ ਪੈਕਿੰਗ ਕਰਕੇ ਉਸ ਤੋਂ ਬਾਅਦ ਫੇਰ ਆ ਗਿਆ ਸੀ ਰੋਟੀ ਦਾ ਔਡਰ। ਫੇਰ ਬਣਾਈ ਆਪਾਂ ਰੋਟੀ। ਮੇਰਾ ਬਲੌਗ ਦੇਖਣ ਲਈ ਸਾਰਿਆਂ ਦਾ ਧੰਨਵਾਦ।